ਅੰਮ੍ਰਿਤਸਰ ਦੇ ਇਲਾਕਾ ਬਲ ਕਲਾਂ ਵਿਖੇ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਦੇ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਦੀ ਅਗਵਾਈ ਹੇਠ ਆਪਣੀ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਹੱਕੀ ਮੰਗਾਂ ਨੂੰ ਲੈ ਕੇ ਮਹੀਨਾਵਾਰੀ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਆਏ ਮਜ਼ਦੂਰ ਹਾਜ਼ਰ ਸਨ ਅਤੇ ਬੁਲਾਰਿਆਂ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਕਿ ਅਗਰ ਪੰਜਾਬ ਸਰਕਾਰ ਨੇ ਸਾਡੀਆਂ ਹੱਕੀ ਮੰਗਾਂ ਵੱਲ ਧਿਆਨ ਨਾ ਦਿੱਤਾ ਤੇ ਅਸੀਂ ਰੋਸ ਮੁਜ਼ਾਹਰਾ ਕਰਦੇ ਹੋਏ ਸੜਕਾਂ ਜਾਮ ਕਰਾਂਗੇ ਅਤੇ ਜੋ ਵੀ ਅਣਸੁਖਾਵੀਂ ਘਟਨਾ ਹੋਵੇਗੀ, ਉਸ ਦੀ ਸਰਕਾਰ ਜ਼ਿੰਮੇਵਾਰ ਹੋਵੇਗੀ। ਅੰਮ੍ਰਿਤਸਰ ਖਬਰ ਆਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮਜ਼ਦੂਰਾਂ ਦੀਆਂ ਕਾਪੀਆਂ ਬਣਦੀਆਂ ਨੇ। ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਸਾਡੇ ਇਕੱਠ ਕਰਨ ਦਾ ਤਾਂ ਹੀ ਫਾਇਦਾ ਕਿ ਜਾਂ ਸਾਡੇ ਬੱਚਿਆਂ ਨੂੰ ਅਗਾੜੀ ਸਹੂਲਤਾਂ ਮਿਲਣ ਤੇ ਸਾਡੇ ਬੱਚੇ ਵੱਧ ਤੋਂ ਵੱਧ ਪੜ੍ਹਨ ਤੇ ਸਾਡੇ ਬੱਚੇ ਜਿਹੜੇ ਆ ਜਾਂ ਕੋਈ ਵਕੀਲ ਬਣੇ, ਕੋਈ ਡਾਕਟਰ ਬਣੇ, ਉਹਨਾਂ ਨੂੰ ਸਹੂਲਤਾਂ ਮਿਲਣਗੀਆਂ, ਪੈਸੇ ਮਿਲਣਗੇ ਵੱਧ ਤੋਂ ਵੱਧ ਤੇ ਫੇਰ ਹੀ ਉਹ ਅੱਗੇ ਜਾ ਸਕਦੇ ਆ। ਜਾਂ ਤੂੰ ਬੋਲਿਆ ਤੇ ਤੈਨੂੰ ਅੱਗੇ ਤੋਂ ਟਿਕਟ ਨਹੀਂ ਮਿਲੇਗੀ। ਉਹਨੇ ਡਰਦੇ ਨੇ ਉੱਥੇ ਹੀ ਬਹਿ ਜਾਣਾ। ਮੈਂ ਸੁਰਿੰਦਰ ਸਿੰਘ, ਪਿੰਡ ਬਲ ਕਲਾਂ ਤੋਂ ਸੂਬਾ ਪ੍ਰੈਜ਼ੀਡੈਂਟ। ਅੱਜ ਇਹ ਜੋ ਮੀਟਿੰਗ ਰੱਖੀ ਗਈ ਹੈ ਕਿ ਜੋ ਸਾਡੇ ਮਜ਼ਦੂਰ ਵਰਗ ਹੈ, ਇਹਨਾਂ ਦੇ ਨਾਲ ਜਿਵੇਂ ਧੱਕੇਸ਼ਾਹੀਆਂ, ਇਹਨਾਂ ਹੱਕ ਇਹਨਾਂ ਦੇ ਹੱਕਾਂ ਦੇ ਉੱਪਰ ਡਾਕਾ ਸਰਕਾਰਾਂ ਮਾਰਦੀਆਂ ਨੇ ਕਿ ਸਰ ਸਰਕਾਰਾਂ ਜਿਹੜੀਆਂ ਇਹਨਾਂ ਦਾ ਗਲਤ ਫਾਇਦਾ ਉਠਾਉਂਦੀਆਂ ਨੇ ਕਿ ਉਹ ਇਹਨਾਂ ਕੋਲ ਵੋਟਾਂ ਪਵਾ ਕੇ ਕਿ ਇਹਨਾਂ ਨੂੰ ਹੀ ਫਿਰ ਕੁੱਟਦੀਆਂ ਨੇ। ਜਿੱਥੇ ਧੱਕੇਸ਼ਾਹੀ ਹੁੰਦੀ ਆ, ਇਹ ਇੱਕ ਮਜ਼ਦੂਰ ਵਰਗ ਦੇ ਨਾਲ ਹੁੰਦੀ ਆ, ਅਮੀਰ ਦੇ ਨਾਲ ਕਿਤੇ ਧੱਕੇਸ਼ਾਹੀ ਨਹੀਂ ਹੁੰਦੀ। ਕਿਉਂ ਜਿਹੜਾ ਅਮੀਰ ਆ, ਉਹਦੇ ਕੋਲ ਪੈਸਾ ਅਤੇ ਉਹਦੇ ਜਿਹੜੇ ਅਫਸਰ ਨੇ ਉਹ ਲੱਗੇ ਨੇ। ਮਜ਼ਦੂਰ ਦੇ ਨਾ ਤਾਂ ਕੋਈ ਅਫਸਰ ਆ, ਨਾ ਇਹਦਾ ਕੋਈ ਐਮ ਐਲ ਏ ਆ, ਨਾ ਇਹਦੇ ਕੋਲ ਕੋਈ ਪੈਸਾ ਵਾ। ਵੇਖੋ, ਅਸੀਂ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ ਜਿਹੜੀ ਹੈ, ਇੱਕ ਕੰਮ ਕਰ ਰਹੀ ਹੈ। ਜਿੱਥੇ ਵੀ ਧੱਕੇਸ਼ਾਹੀ ਹੁੰਦੀ ਹੈ, ਇਹ ਉੱਥੇ ਨਾਲ ਜਾ ਕੇ ਖਲੋਂਦੀ ਹੈ। ਕਿ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਇਹ ਧੱਕੇਸ਼ਾਹੀਆਂ ਸਾਡੇ ਗਰੀਬ ਵਰਗ ਨਾਲ ਹੁੰਦੀਆਂ ਨੇ, ਕਿਉਂ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਾਂ ਤੇ ਧੱਕੇਸ਼ਾਹੀਆਂ ਨੂੰ, ਜਿੱਥੇ ਵੀ ਗਰੀਬ ਨਾਲ ਧੱਕੇਸ਼ਾਹੀ ਹੁੰਦੀ ਆ, ਉਹਨੂੰ ਰੋਕੋ, ਨਹੀਂ ਤੇ ਫਿਰ ਸੜਕਾਂ ਦੇ ਉੱਤੇ ਆਣ ਕੇ ਤੇ ਅਸੀਂ ਮੁਜ਼ਾਹਰੇ ਕਰਾਂਗੇ ਤੇ ਰੋਸ ਮੁਜ਼ਾਹਰੇ ਕਰਾਂਗੇ, ਸਰਕਾਰ ਦੇ ਉਲਟ ਫਿਰ ਬੋਲਾਂਗੇ। ਵੇਖੋ, ਇਹ ਸਾਡਾ ਜਿਹੜਾ ਮਜ਼ਦੂਰ ਵਰਗ ਆ, ਇਹ ਸਰਕਾਰਾਂ ਬਣਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਹੁੰਦਾ ਮਜ਼ਦੂਰ ਦਾ। ਜਿਹੜਾ ਅਮੀਰ ਬੰਦਾ ਉਹ ਤੇ ਵੋਟ ਪਾਉਣ ਨਿਕਲਦਾ ਹੀ ਨਹੀਂ ਬਾਹਰ, ਜਾਂ ਉਹਦੀਆਂ ਵੋਟਾਂ ਹੈਗੀਆਂ ਨਹੀਂ, ਜਾਂ ਹੈਗੀਆਂ ਤੇ ਕਿਸੇ ਦੇ ਦੋ ਬੱਚੇ ਨੇ, ਉਹ ਸਾਰੇ ਕੋਈ ਇੰਗਲੈਂਡ ਬੈਠਾ, ਕੋਈ ਦੁਬਈ ਬੈਠਾ, ਕੋਈ ਕਿਤੇ ਬੈਠਾ। ਇੱਕ ਮਜ਼ਦੂਰ ਵਰਗ ਆ ਜਿਹੜਾ, ਇਹਦੇ ਬੱਚੇ ਜਿਹੜੇ ਆ ਲਗਭਗ ਸਾਰੇ ਹੀ ਇੱਥੇ ਹੁੰਦੇ ਨੇ, ਇਹਨਾਂ ਦੀਆਂ ਵੋਟਾਂ ਇੱਥੇ ਹੁੰਦੀਆਂ ਨੇ। ਵੇਖੋ, ਅਸੀਂ ਜਿਵੇਂ ਬੇਨਤੀ ਕਰਦੇ ਹਾਂ ਕਿ ਜਿਵੇਂ ਰੇਤਾ ਦਾ ਇਹ ਜਿਉਂ ਸਰਕਾਰ ਬਣੀ ਆ, ਇਹ ਆਮ ਸਰਕਾਰ, ਰੇਤਾ ਨੂੰ ਇੰਨੀ ਅੱਗ ਲੱਗੀ ਹੈ ਕਿ ਗਰੀਬ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ ਕਿ ਮੈਂ ਮਕਾਨ ਨੂੰ ਬਣਾਵਾਂ, ਕਿਉਂ ਸਮਾਨ ਹੀ ਇੰਨਾ ਮਹਿੰਗਾ ਵਾ, ਉਹ ਬਣਾ ਹੀ ਨਹੀਂ ਸਕਦਾ। ਰੇਤਾ ਜਿਹੜੀ ਆ ਹੁਣ ਇਹ ਪੰਜ ਹਜ਼ਾਰ ਤੋਂ ਥੱਲੇ ਨਹੀਂ ਆਉਣ ਡਈ। ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਦੋਂ ਪੱਚੀ ਸੌ ਨੂੰ, ਬਾਈ ਸੌ ਨੂੰ, ਪੈਂਤੀ ਸੌ ਨੂੰ ਰੇਤ ਵਿਕਦੀ ਰਹੀ ਆ, ਪਰ ਜਦੋਂ ਦੀ ਇਹ ਸਰਕਾਰ ਆਈ ਆ ਅੱਗ ਲੱਗ ਗਈ ਸਮਾਨ ਨੂੰ। ਵੇਖੋ, ਇਹ ਜੋ ਸਰਕਾਰ ਆ, ਸਰਕਾਰ ਕਹਿੰਦੀ ਸੀ ਕਿ ਮੈਂ ਰੇਤਾ ਜਿਹੜੀ ਆ ਸਸਤੀ ਕਰ ਦੂੰਗਾ। ਭਾਈ, ਸਸਤੀ ਰੇਤਾ ਕਿਹੜੀ ਹੋਈ ਆ? ਕਿਤੇ ਵੀ ਨਹੀਂ ਹੋਈ। ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਰੇਤਾ ਰੇਤਾ ਦੀ ਲੁੱਟ ਹੋ ਰਹੀ ਆ, ਇਹਦੇ ਵੱਲ ਧਿਆਨ ਦੇਵੇ। ਜਾਂ ਰੇਤਾ ਸਸਤੀ ਹੋਏਗੀ ਤੇ ਉਹਦੇ ਨਾਲ ਕਿੰਨੇ ਲੋਕ ਜੁੜੇ ਆ, ਮਿਸਤਰੀ ਉਹਦੇ ਨਾਲ ਜੁੜਿਆ, ਮਜ਼ਦੂਰ ਉਹਦੇ ਨਾਲ ਜੁੜਿਆ, ਰੰਗ ਵਾਲਾ ਉਹਦੇ ਨਾਲ ਜੁੜਿਆ, ਲੱਕੜ ਵਾਲਾ ਉਹਦੇ ਨਾਲ ਜੁੜਿਆ, ਸੈਂਟਰੀ ਵਾਲਾ ਉਹਦੇ ਨਾਲ ਜੁੜਿਆ, ਹਰ ਵਰਗ ਜਿਹੜਾ ਹੈ ਰੇਤਾ ਦੇ ਨਾਲ ਜੁੜਿਆ। ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਇਹ ਸਮਾਨ ਜਿਹੜਾ ਸਸਤਾ ਕਰਨ। ਵੇਖੋ, ਇਹ ਜੋ ਸਾਡੀਆਂ ਮੰਗਾਂ ਨੇ ਬਿਲਕੁਲ ਹੱਕੀ ਮੰਗਾਂ ਨੇ, ਜਾਂ ਇਹਨਾਂ ਵੱਲ ਸਰਕਾਰ ਧਿਆਨ ਨਹੀਂ ਦਿੰਦੀ ਤੇ ਫਿਰ ਅਸੀਂ ਸੜਕ ਦੇ ਉੱਤੇ ਆਣ ਕੇ ਰੋਡ ਰੋਡ ਮੁਜ਼ਾਹਰਾ ਕਰਾਂਗੇ। ਇਹ ਜਿਹੜੀ ਸਾਡੀ ਮੀਟਿੰਗ ਆ, ਅਸੀਂ ਆਪਣੇ ਮਜ਼ਦੂਰ ਵਰਗ ਨੂੰ ਸੱਦ ਕੇ ਇਹੀ ਸਮਝਾਉਣ ਡਏ ਹਾਂ ਵੀ ਸਰਕਾਰਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਨ ਡੀਆਂ ਨੇ ਤੇ ਇਹ ਧੱਕਾ ਜਿਹੜਾ ਰੋਕਿਆ ਜਾਵੇ, ਤਦ ਹੀ ਰੋਕ।
ਮੈਂ ਮੰਗਲ ਸਿੰਘ, ਮੁੱਖ ਬੁਲਾਰਾ ਪੰਜਾਬ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ। ਅੱਜ ਜੋ ਇੱਥੇ ਸਾਡੀ ਮੀਟਿੰਗ ਹਰ ਮਹੀਨੇ ਦੇ ਵਿੱਚ ਇੱਕ ਦਿਨ ਮੱਸਿਆ ਦਾ ਹੁੰਦਾ ਹੈ, ਉਸ ਦਿਨ 'ਤੇ ਰੱਖੀ ਜਾਂਦੀ ਹੈ।
ਅੱਜ ਇਸ ਪਿੰਡ ਦੇ ਵਿੱਚ ਵੀ ਕਾਫੀ ਮਜ਼ਦੂਰ ਵਰਗ ਦੇ ਲੋਕ ਇਕੱਠੇ ਹੋਏ, ਉਹਨਾਂ ਨੂੰ ਆਪਣੇ ਹੱਕਾਂ ਨੂੰ ਲੈਣ ਵਾਸਤੇ ਜਾਗਰੂਕ ਕੀਤਾ। ਪੰਜਾਬ ਪ੍ਰਧਾਨ ਜੀ ਉਹਨਾਂ ਨੇ ਵੀ ਇੱਥੇ ਆਣ ਕੇ ਇਹਨਾਂ ਨੂੰ ਸੁਝਾਅ ਦਿੱਤੇ ਕਿ ਆਪਾਂ ਆਪਣੇ ਹੱਕ ਕਿਸ ਤਰੀਕੇ ਨਾਲ ਸਰਕਾਰਾਂ ਕੋਲੋਂ ਲੈ ਸਕਦੇ ਹਾਂ। ਆਪਣੇ ਹੱਕ ਲੈਣ ਵਾਸਤੇ ਸਾਨੂੰ ਸੰਘਰਸ਼ ਕਰਨ ਦੀ ਲੋੜ ਹੈ। ਜਿੰਨੀ ਦੇਰ ਆਪਾਂ ਇਕੱਠੇ ਹੋ ਕੇ ਕੋਈ ਸੰਘਰਸ਼ ਨਹੀਂ ਕਰਦੇ ਆਪਣੇ ਹੱਕਾਂ ਦਾ, ਉਨੀ ਦੇਰ ਸਾਨੂੰ ਇਹ ਹੱਕ ਸਰਕਾਰਾਂ ਕੋਲ ਨਹੀਂ ਮਿਲਦੇ। ਔਰ ਬਾਕੀ ਆਪਾਂ ਆਪਣੀ ਮੈਂਬਰਸ਼ਿਪ ਨੂੰ ਹੋਰ ਵਧਾ ਰਹੇ ਹਾਂ ਵੀ ਜਿੰਨੀ ਵੀ ਸਾਡੇ ਨਾਲ ਸਾਡੀ ਮੈਂਬਰਸ਼ਿਪ ਵੱਧਦੀ ਜਾਏਗੀ ਔਰ ਸਾਡੀ ਜਿਹੜੀ ਯੂਨੀਅਨ ਦੀ ਪਾਵਰ ਆ ਮਜ਼ਬੂਤ ਹੁੰਦੀ ਜਾਏਗੀ ਅਤੇ ਸਾਡੇ ਨਾਲ ਜੋ ਆਪਣੀਆਂ ਵਧੀਕੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਰੋਕਿਆ ਜਾਏਗਾ। ਜਿਹੜੀਆਂ ਸਾਡੇ ਮਜ਼ਦੂਰ ਵਰਗ ਦੇ ਕੰਮ ਨਹੀਂ ਹੁੰਦੇ, ਉਹ ਵੀ ਸਰਕਾਰੀ ਦਰਬਾਰੇ ਜਾ ਕੇ ਸਾਡੀ ਯੂਨੀਅਨ ਦੇ ਪੰਜਾਬ ਪ੍ਰਧਾਨ ਕਰਾਉਣਗੇ। ਇੰਨਾ ਕੁਝ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।